ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਿੱਚ ਚੋਣਾਂ ਦੀ ਅਨਾਉਂਸਮੈਂਟ ਉਪਰੰਤ ਚਾਰੋਂ ਅਸੈਂਬਲੀ ਹਲਕੇ ਮਲੋਟ, ਮੁਕਤਸਰ, ਗਿੱਦੜਬਾਹਾ ਤੇ ਲੰਬੀ ਵਿੱਚ ਤਿੰਨ ਤਿੰਨ ਸ਼ਿਫਟਾਂ ਵਿੱਚ ਫਲਾਈਂਗ ਸਕੁਆਡਸ ਨੂੰ ਤੁਰੰਤ ਐਕਟੀਵੇਟ ਕਰ ਦਿੱਤਾ ਗਿਆ ਸੀ ਅਤੇ ਹੁਣ ਗੈਜ਼ਟ ਨੋਟੀਫਿਕੇਸ਼ਨ 7 ਮਈ 2024 ਤੋਂ ਸਟੈਟਿਕ ਸਰਵੇਲੈਂਸ ਟੀਮਸ ਨੂੰ ਵੀ ਐਕਟੀਵੇਟ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਜਿਹੜੀਆਂ ਵੀ ਪਰਮਿਸ਼ਨਸ ਦੇ ਨਾਲ ਪੋਲੀਟੀਕਲ ਆਰਗੇਨਾਈਜੇਸ਼ਨਸ ਵੱਲੋਂ, ਕੈਂਡੀਡੇਟਸ ਵੱਲੋਂ ਰੈਲੀਆਂ ਕੀਤੀਆਂ ਜਾ ਰਹੀਆਂ ਹਨ, ਉਹਨਾਂ ਵਿੱਚ ਸਾਡੀਆਂ ਵੀਡੀਓ ਸਰਵੇਲੈਂਸ ਟੀਮਸ ਜਾਂਦੀਆਂ ਨੇ ਅਤੇ ਸਾਰੇ ਰੈਲੀ ਵਿੱਚ ਕੀਤੇ ਗਏ ਖਰਚਿਆਂ ਦਾ ਵੇਰਵਾ ਵੀਡੀਓ ਦੇ ਮਾਧਿਅਮ ਰਾਹੀਂ ਤਿਆਰ ਕਰਦੀਆਂ ਨੇ ਤੇ ਵੀਡੀਓ ਵਿਊਇੰਗ ਟੀਮਸ ਨੂੰ ਭੇਜਦੀਆਂ ਨੇ। ਸੋਸ਼ਲ ਮੀਡੀਆ, ਪ੍ਰਿੰਟ ਮੀਡੀਆ ਤੇ ਇਲੈਕਟ੍ਰੋਨਿਕ ਮੀਡੀਆ ਤੇ ਕੀਤੇ ਜਾਣ ਵਾਲੇ ਪ੍ਰਚਾਰ ਦਾ ਖਾਸ ਖਿਆਲ ਰੱਖਣ ਲਈ ਜਿਹੜਾ MCMC cell ਜ਼ਿਲ੍ਹਾ ਪੱਧਰ ਤੇ ਸਥਾਪਿਤ ਕੀਤਾ ਗਿਆ ਹੈ, ਜਿਹਦੇ ਵਿੱਚ ਪ੍ਰਾਇਰ ਸਰਟੀਫਿਕੇਸ਼ਨ ਅਤੇ ਕੰਟੈਂਟ ਮੋਨੀਟਰਿੰਗ ਦਾ ਕੰਮ ਕੀਤਾ ਜਾ ਰਿਹਾ ਹੈ। ਇਸ ਸੈੱਲ ਵਿੱਚ ਸਾਡੇ ਜ਼ਿਲ੍ਹੇ ਦੇ ਜਿਹੜੇ ਲੋਕ ਸੰਪਰਕ ਅਫਸਰ ਨੇ, ਉਹ ਮੁਖੀ ਦੇ ਰੂਪ ਵਿੱਚ ਕੰਮ ਕਰ ਰਹੇ ਨੇ ਅਤੇ ਸਰਕਾਰੀ ਮੁਲਾਜ਼ਮਾਂ ਤੋਂ ਇਲਾਵਾ ਉੱਘੇ ਜਰਨਲਿਸਟ ਵੀ ਇਸ ਸੈੱਲ ਵਿੱਚ ਐਸੋਸੀਏਟ ਕੀਤੇ ਗਏ ਨੇ, ਤਾਂ ਜੋ ਕਿ ਅਸੀਂ ਸਾਰੀ ਕੰਟੈਂਟ ਨੂੰ ਸਹੀ ਤਰੀਕੇ ਨਾਲ ਫਿਲਟਰ ਆਊਟ ਕਰਕੇ ਪੇਡ ਨਿਊਜ਼ ਅਤੇ ਅਫਵਾਹਾਂ ਨੂੰ ਤੁਰੰਤ ਪਕੜੀਏ ਅਤੇ ਉਹਨਾਂ ਨੂੰ ਨਾਲ ਦੇ ਨਾਲ ਹੀ ਉਹਨਾਂ ਦਾ ਖੰਡਨ ਕਰੀਏ। ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਦੇ ਮੁਤਾਬਕ ਆਰਟੀਫਿਸ਼ੀਅਲ ਇੰਟੈਲੀਜੈਂਸ ਟੈਕਨੋਲੋਜੀ ਨੂੰ ਯੂਜ਼ ਕਰਕੇ ਜੋ ਅੱਜ ਕੱਲ੍ਹ ਅਫਵਾਹਾਂ ਨੂੰ ਡੀਪ ਫੇਕ ਮਾਧਿਅਮ ਦੇ ਰਾਹੀਂ ਇੱਕ ਨੈਰੇਟਿਵ ਦੇਣ ਦਾ ਕੰਮ ਕੀਤਾ ਜਾ ਰਿਹਾ ਹੈ, ਉਸ ਤੇ ਵੀ MCMC team ਵੱਲੋਂ ਅਤੇ ਮੁੱਖ ਚੋਣ ਦਫ਼ਤਰ ਵਿੱਚ ਤਿਆਰ ਕੀਤੀ ਗਈ ਸਪੈਸ਼ਲ ਯੂਨਿਟ ਵੱਲੋਂ ਖਾਸ ਨਜ਼ਰ ਰੱਖੀ ਜਾ ਰਹੀ ਹੈ। ਇਹਦੇ ਵਿੱਚ ਵਿਸ਼ੇਸ਼ ਤੌਰ ਤੇ ਸਾਰੀ ਪੋਲੀਟੀਕਲ ਪਾਰਟੀਆਂ ਨੂੰ ਵੀ ਹਦਾਇਤ ਕੀਤੀ ਗਈ ਹੈ ਕਿ ਇਹੋ ਜਿਹੀ ਕੋਈ ਵੀ ਕੰਟੈਂਟ ਆਪਣੇ ਅਫੀਸ਼ੀਅਲ ਪੇਜਿਸ ਤੋਂ ਆਪਣੇ ਪ੍ਰਚਾਰ ਦੇ ਲਈ ਯੂਜ਼ ਕਰਨ ਤੋਂ ਗੁਰੇਜ਼ ਕੀਤਾ ਜਾਵੇ ਤੇ ਜੋ ਕੁਝ ਵੀ ਇਹੋ ਜਿਹਾ ਚੋਣ ਕਮਿਸ਼ਨ ਦੇ ਧਿਆਨ ਵਿੱਚ ਆਂਦਾ ਹੈ, ਚਾਹੇ ਜ਼ਮੀਨੀ ਪੱਧਰ ਤੇ ਆਏ, ਚਾਹੇ ਮੁੱਖ ਦਫ਼ਤਰ ਦੇ ਪੱਧਰ ਤੇ ਆਏ, ਉਹਨੂੰ 3 ਘੰਟੇ ਦੇ ਅੰਦਰ ਅੰਦਰ ਕੰਸਰਨਡ ਪੋਲੀਟੀਕਲ ਪਾਰਟੀ ਵੱਲੋਂ ਰਿਮੂਵ ਕਰਨਾ ਹੁੰਦਾ ਹੈ ਤੇ ਇਹੋ ਜਿਹਾ ਨਾ ਕਰਨ ਦੀ ਸੂਰਤ ਵਿੱਚ ਉਹਨਾਂ ਦੇ ਖਿਲਾਫ ਐਕਸ਼ਨ ਲਿੱਤਾ ਜਾ ਸਕਦਾ ਹੈ। ਚੋਣ ਕਮਿਸ਼ਨ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਦੁਰਵਰਤੋਂ ਨੂੰ ਲੈ ਕੇ ਬਹੁਤ ਸੁਚੇਤ ਹੈ ਤੇ ਉਹ ਸਾਰੀ ਪੋਲੀਟੀਕਲ ਰਿਪਰੈਜ਼ੈਂਟੇਟਿਵਸ ਨੂੰ ਇਸ ਬਾਰੇ ਸਖਤੀ ਨਾਲ ਦਿਸ਼ਾ ਨਿਰਦੇਸ਼ ਦਿੱਤੇ ਗਏ ਹਨ ਕਿ ਜੇ ਇਹੋ ਜਿਹਾ ਕੋਈ ਕੰਟੈਂਟ ਯੂਜ਼ ਕਰਕੇ ਵੋਟਰਸ ਨੂੰ ਇਨਫਲੂਐਂਸ ਕੀਤਾ ਜਾਊਗਾ ਜਾਂ ਭੜਕਾਇਆ ਜਾਊਗਾ ਜਾਂ ਉਹਨਾਂ ਦੇ ਸੈਂਟੀਮੈਂਟਸ ਨਾਲ ਕੋਈ ਖੇਡ ਰਚਣ ਦੀ ਕੋਸ਼ਿਸ਼ ਕੀਤੀ ਜਾਊਗੀ, ਤਾਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਚੋਣ ਕਮਿਸ਼ਨ ਹਮੇਸ਼ਾ ਹੀ ਇਹ ਚਾਹੁੰਦਾ ਹੈ ਕਿ ਜਿਹੜਾ ਇਹ ਸਾਡਾ ਡੈਮੋਕ੍ਰੇਸੀ ਦਾ ਸਭ ਤੋਂ ਵੱਡਾ ਤਿਉਹਾਰ ਹੈ, ਇਹਦੇ ਵਿੱਚ ਜੋ ਨਵੇਕਲੇ ਵੋਟਰ, ਜਿਹਨੂੰ ਅਸੀਂ ਫਸਟ ਟਾਈਮ ਵੋਟਰ ਕਹਿੰਦੇ ਹਾਂ, ਸਾਡਾ ਪਹਿਲੀ ਵਾਰ 18 ਸਾਲ ਤੋਂ ਉਮਰ ਦੇ ਉੱਤੇ ਦਾ ਬੱਚਾ ਜੋ ਆਪਣਾ ਪਹਿਲੇ ਚੋਣ ਵਿੱਚ ਵੋਟ ਪਾਉਣ ਜਾ ਰਿਹਾ ਹੈ, ਉਹਦੀ ਵੱਧ ਤੋਂ ਵੱਧ ਜਿਹੜੀ ਹੈ ਪਾਰਟਿਸਿਪੇਸ਼ਨ ਕਰਾਈ ਜਾਏ। ਇਸ ਕੰਮ ਲਈ ਸਾਰੇ ARO ਸਾਹਿਬਾਨ ਆਪਣੇ ਪੱਧਰ ਤੇ ਸਵੀਪ ਐਕਟੀਵਿਟੀਜ਼ ਕਰਵਾ ਰਹੇ ਨੇ, ਜਿਸ ਵਿੱਚ ਕਾਲਜਸ ਵਿੱਚ ਜਿਹੜੀ ਪ੍ਰਤੀਯੋਗਿਤਾਵਾਂ ਹੋ ਰਹੀਆਂ ਨੇ, ਸਾਈਕਲ ਰੈਲੀਜ਼ ਕੱਢੀਆਂ ਜਾ ਰਹੀਆਂ ਨੇ, ਇੰਸਟਾ ਰੀਲਸ ਵਗੈਰਾ ਬਣਾਉਣ ਦੇ ਕੰਪੀਟੀਸ਼ਨ ਕੀਤੇ ਜਾ ਰਹੇ ਨੇ, ਫੇਸਬੁੱਕ ਤੇ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਮਾਧਿਅਮ ਰਾਹੀਂ ਉਹਨਾਂ ਨੂੰ ਅਪੀਲ ਕੀਤੀ ਜਾ ਰਹੀ ਹੈ। ਨਾਲੇ ਜਿਹੜੇ ਸਾਡੇ ਸਟੇਟ ਦੇ ਸਵੀਪ ਅੰਬੈਸਡਰ ਹੈਗੇ ਹੈ, Shubman Gill, famous cricketer Indian cricket team ਦੇ, ਉਹਨਾਂ ਨੂੰ ਬ੍ਰਾਂਡ ਅੰਬੈਸਡਰ ਦੀ ਤਰ੍ਹਾਂ ਯੂਜ਼ ਕਰਕੇ ਉਹਨਾਂ ਦੀ ਅਪੀਲ ਜਿਹੜੀ ਹੈ ਵੱਧ ਤੋਂ ਵੱਧ ਯੂਥ ਵਿੱਚ ਪਹੁੰਚਾਈ ਜਾ ਰਹੀ ਹੈ, ਤਾਂ ਕਿ ਵੋਟਰ, ਫਸਟ ਟਾਈਮ ਵੋਟਰ ਆਪਣਾ ਜਿਹੜਾ ਹੈ ਬਾਹਰ ਆਵੇ, ਨਿਰਪੱਖ ਤਰੀਕੇ ਨਾਲ ਇਸ ਚੋਣਾਂ ਵਿੱਚ ਆਪਣੇ ਮਤਦਾਨ ਦੀ ਵਰਤੋਂ ਕਰੇ। ਇਸ ਤੋਂ ਇਲਾਵਾ ਪੂਰੇ ਜ਼ਿਲ੍ਹੇ ਦਾ ਜਿਹੜਾ ਸਾਡਾ ਟੀਚਾ ਹੈਗਾ ਹੈ 70% ਤੋਂ ਉੱਪਰ VOTING ਕਰਾਉਣ ਲਈ, ਅਸੀਂ ਔਨ ਡਿਊਟੀ ਵੋਟਰਸ ਨੂੰ ਜਿਹੜਾ ਪੋਸਟਲ ਬੈਲਟ ਸਿਸਟਮ ਦੇ ਰਾਹੀਂ ਵੋਟ ਕਰਵਾਉਣ ਵਿੱਚ ਫੈਸਿਲਿਟੇਸ਼ਨ ਸੈਂਟਰ ਸੈਟਅਪ ਕਰਨ ਜਾ ਰਹੇ ਹਾਂ ਅਗਲੀ ਦੋਵੇਂ ਰਿਹਰਸਲਸ ਨੂੰ, 19 ਤੇ 25 ਤਰੀਕ ਨੂੰ। ਇਸ ਤੋਂ ਇਲਾਵਾ 31 ਤਰੀਕ ਤੱਕ, ਡਿਸਪੈਚ ਵਾਲੇ ਦਿਨ ਤੱਕ ਇਹ ਫੈਸਿਲਿਟੇਸ਼ਨ ਸੈਂਟਰ ਕੰਮ ਕਰਨਗੇ। ਨਾਲ ਹੀ ਜਿਹੜਾ ਸਾਡਾ ਐਟ ਹੋਮ ਵੋਟਰ ਹੈ, ਚਾਹੇ ਉਹ 85 ਸਾਲ ਤੋਂ ਉੱਪਰ ਦਾ ਇਹੋ ਜਿਹਾ ਬਜ਼ੁਰਗ ਹੋਵੇ ਜੋ ਚੱਲਣ ਫਿਰਨ ਤੋਂ ਅਸਮਰਥ ਹੈ, ਬਹੁਤ ਹੀ ਵੀਕ ਹੈ, ਜਾਂ ਫਿਰ ਉਹ ਸਾਡਾ ਕੋਈ ਇਹੋ ਜਿਹਾ ਵਿਕਲਾਂਗ ਵੋਟਰ ਹੋਵੇ ਜਿਹੜਾ ਜੱਦੋ-ਜਹਿਦ ਦੇ ਬਾਵਜੂਦ ਵੀ ਪੋਲਿੰਗ ਬੂਥ ਤੱਕ ਆਉਣ ਵਿੱਚ ਅਸਮਰਥ ਹੈ, ਉਹਨਾਂ ਨੂੰ ਅਸੀਂ ਘਰ ਵਿੱਚ ਹੀ ਉਹਨਾਂ ਦੀਆਂ ਕੈਮਰੇ ਦੇ ਹੇਠ ਸਾਰੇ ਨੋਰਮਸ ਨੂੰ ਪੂਰੇ ਕਰਦੇ ਹੋਏ ਪੋਲਿੰਗ ਏਜੰਟਸ ਦੇ ਸਾਹਮਣੇ ਵੋਟਾਂ ਪਵਾ ਰਹੇ ਹਾਂ, ਤਾਂ ਕਿ ਹਰ ਕੋਈ ਆਪਣੇ ਮਤਦਾਨ ਦੀ ਵਰਤੋਂ ਕਰ ਸਕੇ। ਚੋਣ ਕਮਿਸ਼ਨ ਦੀ ਹਦਾਇਤਾਂ ਦੇ ਮੁਤਾਬਕ ਅਸੀਂ ਹਰ ਬੂਥ ਤੇ ਅਸ਼ੋਰਡ ਮਿਨੀਮਮ ਫੈਸਿਲਿਟੀ ਦੇ ਰਹੇ ਹਾਂ, ਤਾਂ ਕਿ ਇੱਕ ਸੁਗਮ ਤੇ ਸਾਫ਼ ਸੁਥਰੀ ਚੋਣ ਪ੍ਰਕਿਰਿਆ ਦੇ ਰੂਪ ਵਿੱਚ ਵੋਟਰ ਨੂੰ ਆਪਣੇ ਬੂਥ ਤੇ ਆ ਕੇ ਮਤਦਾਨ ਕਰਨ ਵਿੱਚ ਕਿਸੇ ਪ੍ਰਕਾਰ ਦੀ ਵੀ ਕੋਈ ਦਿੱਕਤ ਨਾ ਆਵੇ। ਇਸ ਅਸ਼ੋਰਡ ਮਿਨੀਮਮ ਫੈਸਿਲਿਟੀ ਵਿੱਚ ਹਰ ਬੂਥ ਤੇ ਇੱਕ ਵੀਲਚੇਅਰ, ਰੈਂਪ, ਪੀਣ ਦੇ ਪਾਣੀ ਦਾ ਪ੍ਰਬੰਧ, ਟਾਇਲਟਸ, ਸਾਫ਼ ਟਾਇਲਟਸ ਦਾ ਪ੍ਰਬੰਧ, ਵੇਟਿੰਗ ਏਰੀਆਜ਼ ਦਾ ਪ੍ਰਬੰਧ, ਛੋਟੇ ਬੱਚਿਆਂ ਲਈ ਜਿਹੜੀਆਂ ਸਾਡੀਆਂ ਮਹਿਲਾਵਾਂ ਵੋਟਰਸ ਹੈਗੀਆਂ ਜੋ ਆਪਣੇ ਬੱਚਿਆਂ ਨੂੰ ਘਰੇ ਛੱਡ ਕੇ ਨਹੀਂ ਆ ਸਕਦੀਆਂ, ਨਾਲ ਲੈ ਕੇ ਆਉਂਦੀਆਂ ਨੇ, ਉਹਨਾਂ ਦੇ ਲਈ ਇੱਕ ਕ੍ਰੈਚ ਦਾ ਪ੍ਰਬੰਧ, ਗਰਮੀ ਦੇ ਮੌਸਮ ਨੂੰ ਦੇਖਦੇ ਹੋਏ ਛਬੀਲ ਦਾ ਪ੍ਰਬੰਧ, ਇਹ ਸਾਰਾ ਜਿਹੜਾ ਪ੍ਰਬੰਧ ਹੈਗਾ, ਇਹ ਅਸੀਂ ਇਸ ਵਾਰ ਚੋਣਾਂ ਵਿੱਚ ਅਸ਼ੋਰਡ ਮਿਨੀਮਮ ਫੈਸਿਲਿਟੀਜ਼ ਦੇ ਤਹਿਤ ਕਰਵਾ ਰਹੇ ਹਾਂ ਤੇ ਉਮੀਦ ਰੱਖਦੇ ਹਾਂ ਕਿ ਇਹਨਾਂ ਪ੍ਰਬੰਧਾਂ ਰਾਹੀਂ ਅਤੇ ਕਿਊ ਮੈਨੇਜਮੈਂਟ ਸਿਸਟਮ ਰਾਹੀਂ, ਜਿਹੜੇ ਸਾਡੇ ਸਪੇਅਰ ਰੂਮਸ ਹੈ, ਉਹਨਾਂ ਵਿੱਚ ਅਸੀਂ ਵੇਟਿੰਗ ਏਰੀਆਜ਼ ਬਣਾ ਕੇ ਇੱਕ ਕਿਊ ਮੈਨੇਜਮੈਂਟ ਸਿਸਟਮ ਫੋਲੋ ਕਰਾਂਗੇ ਕਿ ਇਸ ਗਰਮੀ ਦੇ ਮੌਸਮ ਵਿੱਚ ਘੱਟ ਤੋਂ ਘੱਟ ਦਿੱਕਤ ਦੇ ਨਾਲ ਵੋਟਰ ਆਪਣਾ ਮਤਦਾਨ VOTING booth ਤੇ ਕਰਕੇ ਜਾ ਸਕੇ। ਸਾਡੇ BLOs ਵੀ ਇੱਕ ਸਪੈਸ਼ਲ ਫੈਸਿਲਿਟੇਸ਼ਨ ਡੈਸਕ ਜਿਹੜਾ ਹੈਗਾ ਹਰ ਬੂਥ ਤੇ ਰੱਖਣਗੇ, ਤਾਂ ਕਿ ਵੋਟਰ ਨੂੰ ਗਾਈਡ ਕੀਤਾ ਜਾ ਸਕੇ ਕਿ ਉਹਦੀ ਵੋਟ ਕਿਹੜੇ ਕਮਰੇ ਵਿੱਚ, ਮਲਟੀਪਲ ਜਿੱਥੇ ਬੂਥ ਹੁੰਦੇ ਹੈ, ਪੈ ਰਹੀ ਹੈਗੀ। ਚੋਣ ਕਮਿਸ਼ਨ ਵੱਲੋਂ ਕਈ ਉਪਰਾਲਿਆਂ ਵਿੱਚੋਂ ਇੱਕ ਉਪਰਾਲਾ ਸੀ ਵਿਜਿਲ ਐਪ ਵੀ ਹੈ, ਜਿਸ ਦੇ ਮਾਧਿਅਮ ਰਾਹੀਂ ਕੋਈ ਵੀ ਵਿਅਕਤੀ ਵਿਸ਼ੇਸ਼ ਜੋ ਚੋਣ ਪ੍ਰਕਿਰਿਆ ਵਿੱਚ ਕਿਸੇ ਵੀ ਰੂਪ ਵਿੱਚ ਕੀਤੀ ਜਾ ਰਹੀ ਪੱਖਪਾਤ ਜਾਂ ਸਰਕਾਰੀ ਇਮਾਰਤਾਂ, ਸਰਕਾਰੀ ਰਿਸੋਰਸਿਸ ਦੀ ਦੁਰਵਰਤੋਂ ਜਾਂ ਪ੍ਰਲੋਭਨ ਦੇਣ ਬਾਰੇ ਜਾਣਕਾਰੀ ਜਾਂ ਸ਼ਿਕਾਇਤ ਦੇਣਾ ਚਾਹੁੰਦਾ ਹੈ, ਉਹਦਾ ਇੱਕ ਟੂਲ ਬਣਾਇਆ ਗਿਆ ਹੈ ਸੀ ਵਿਜਿਲ, ਜਿਸ ਵਿੱਚ ਸ਼ਿਕਾਇਤ ਆਨਲਾਈਨ ਐਪ ਤੇ ਦਿੱਤੀ ਜਾਂਦੀ ਹੈ, ਜਿਹਦੇ ਨਾਲ ਫੋਟੋਗ੍ਰਾਫਸ, ਵੀਡੀਓਜ਼ ਅਤੇ ਜੀਓ ਟੈਗਡ ਰੈਫਰੈਂਸਸ ਆ ਜਾਂਦੇ ਨੇ ਅਤੇ ਇੱਕ ਸੀਮਿਤ ਸਮੇਂ ਦੇ ਅੰਦਰ ਅੰਦਰ ਸਾਡੀਆਂ ਟੀਮਾਂ ਵੱਲੋਂ ਉਸ ਸ਼ਿਕਾਇਤ ਨੂੰ ਵੈਰੀਫਾਈ ਕਰਕੇ ਉਹਦੇ ਤੇ ਕਾਰਵਾਈ ਕੀਤੀ ਜਾਂਦੀ ਹੈ। ਮੈਨੂੰ ਬੜੀ ਖੁਸ਼ੀ ਹੈ ਇਹ ਦੱਸਦੇ ਹੋਏ ਕਿ ਸੀ ਵਿਜਿਲ ਐਪ ਤੇ ਸਾਨੂੰ ਬਹੁਤ ਹੀ ਘੱਟ ਸ਼ਿਕਾਇਤਾਂ ਪ੍ਰਾਪਤ ਹੋ ਰਹੀਆਂ, ਜਿਸ ਤੋਂ ਇਹ ਪਤਾ ਚੱਲਦਾ ਹੈ ਕਿ MCC ਦੀ ਜਿਹੜੀ ਪਾਲਣਾ ਹੈਗੀ ਹੈ, ਉਹ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਿੱਚ ਸਾਰੀ ਪਾਰਟੀਆਂ ਵੱਲੋਂ ਅੱਛੇ ਤਰੀਕੇ ਨਾਲ ਕੀਤੀ ਜਾ ਰਹੀ ਹੈ ਤੇ ਕੋਈ ਵੀ ਸਰਕਾਰੀ ਰਿਸੋਰਸਸ ਦੀ ਦੁਰਵਰਤੋਂ ਨਹੀਂ ਹੋ ਰਹੀ। ਇਸ ਦੇ ਨਾਲ ਹੀ ਮੈਂ ਸਾਰੇ ਸ਼ਰੋਤਾਵਾਂ ਨੂੰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਸਾਰੇ ਵੋਟਰਸ ਨੂੰ ਇੱਕੋ ਹੀ ਅਪੀਲ ਕਰਨਾ ਚਾਹਾਂਗਾ ਕਿ ਆਓ ਅਸੀਂ ਸਾਰੇ ਕਰੀਏ ਮਤਦਾਨ, ਵਧਾਈਏ ਲੋਕਤੰਤਰ ਦਾ ਮਾਣ।
ਸਾਰੇ ਵੋਟਰਜ਼ ਨੂੰ ਅਪੀਲ ਕਰਦਾ ਕਿ ਪਾਰਲੀਮੈਂਟ ਇਲੈਕਸ਼ਨ 2024 ਦੇ ਵਿੱਚ ਸਾਨੂੰ ਸਾਰਿਆਂ ਨੂੰ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਹੈ, ਕਿਉਂਕਿ ਭਾਰਤ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰਕ ਦੇਸ਼ ਹੈ ਤੇ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰਕ ਦੇਸ਼ ਉਹੀ ਹੋ ਸਕਦਾ ਹੈ ਜਿਸ ਦੇ ਵਿੱਚ ਵੱਧ ਤੋਂ ਵੱਧ ਲੋਕ ਜਿਹੜੇ ਹੈ ਉਹ ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਕਰਨ। ਇਸ ਲਈ ਇਸ ਵਾਰ ਆਪਾਂ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਹੜੀ ਪ੍ਰਤੀਸ਼ਤ ਹੈ ਉਹਨੂੰ ਵਧਾਉਣਾ ਹੈ ਤੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਬੜੇ ਵਧੀਆ ਪ੍ਰਬੰਧ ਕੀਤੇ ਗਏ ਹੈ। ਕਿਸੇ ਵੀ ਵੋਟਰ ਨੂੰ ਕੋਈ ਵੀ ਪਰੇਸ਼ਾਨੀ ਨਹੀਂ ਆਉਣੀ। ਈਵਨ ਜਿਹੜੇ 85 ਪਲੱਸ ਏਜ ਦੇ ਵੋਟਰ ਹੈ, ਉਹਨਾਂ ਨੂੰ ਘਰੋਂ ਘਰੀ ਜਾ ਕੇ ਵੋਟ ਪਾਉਣ ਦਾ ਪ੍ਰਬੰਧ ਕੀਤਾ ਗਿਆ ਹੈ। ਜਿੰਨੇ ਵੀ ਮੁਲਾਜ਼ਮ ਹੈ ਸਾਡੇ, ਉਹਨਾਂ ਨੂੰ ਪੋਸਟਲ ਬੈਲਟ ਪੇਪਰ ਤੇ EDC ਦੀ ਸਹੂਲਤ ਦਿੱਤੀ ਗਈ ਹੈ। ਇਸ ਲਈ ਮੈਂ ਫਿਰ ਅਪੀਲ ਕਰਦਾ ਹਾਂ ਕਿ ਸਾਡਾ ਜਿਹੜਾ ਦੁਨੀਆ ਦਾ ਸਭ ਤੋਂ ਵੱਡਾ ਲੋਕਤਾਂਤਰਿਕ ਦੇਸ਼ ਹੈ। ਇਹਦੀ ਜਿਹੜੀ ਵੋਟ ਪ੍ਰਤੀਸ਼ਤ ਹੈ, ਉਹ ਬਹੁਤ ਜ਼ਰੂਰੀ ਹੈ। ਹਰ ਇੱਕ ਦਾ ਫਰਜ਼ ਬਣਦਾ ਹੈ ਵੀ ਆਪਾਂ ਸਾਰੇ ਇਸ ਦੇ ਵਿੱਚ ਭਾਗ ਲਈਏ।
ਸਾਰੇ ਵੋਟਰ ਸਾਹਿਬਾਨ ਨੂੰ ਅਪੀਲ ਕਰਦਾ ਕਿ ਬਿਨਾਂ ਕਿਸੇ ਡਰ ਤੋਂ, ਬਿਨਾਂ ਕਿਸੇ ਭੈ ਤੋਂ, ਬਿਨਾਂ ਕਿਸੇ ਲਾਲਚ ਤੋਂ ਅਸੀਂ ਸਾਰੇ ਦੇ ਸਾਰੇ VOTING ਕਰੀਏ। ਇਹ ਸਾਡਾ ਅਧਿਕਾਰ ਵੀ ਹੈ ਤੇ ਰਾਈਟ ਵੀ ਹੈ। ਇਹ ਸਾਡਾ ਅਧਿਕਾਰ ਵੀ ਹੈ ਤੇ ਕਰਤੱਵ ਵੀ ਹੈ। ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਵੀ ਜਿਹੜੇ ਮੁਲਾਜ਼ਮ ਸਾਥੀ ਹੈ, ਉਹਨਾਂ ਸਾਰਿਆਂ ਵਾਸਤੇ ਸਪੈਸ਼ਲ ਅਰੇਂਜਮੈਂਟ ਕੀਤਾ ਹੈ, ਕਿਉਂਕਿ ਮੁਲਾਜ਼ਮ ਸਾਥੀ ਡਿਊਟੀ ਤੇ ਹੁੰਦੇ ਨੇ, ਵੋਟ ਪਾਣੀ ਉਸ ਦਿਨ ਉਹਨਾਂ ਨੂੰ ਔਖੀ ਹੁੰਦੀ ਹੈ। ਇਸ ਲਈ ਪੋਸਟਲ ਬੈਲਟ ਪੇਪਰ ਜਾਂ EDC ਰਾਹੀਂ ਅਸੀਂ ਸਾਰੇ ਮੁਲਾਜ਼ਮ ਸਾਥੀਆਂ ਨੇ ਵੋਟਾਂ ਪਾਣੀਆਂ। ਇਸ ਵਾਰ ਇੱਕ ਨਵਾਂ ਤਜਰਬਾ ਕੀਤਾ ਜਾ ਰਿਹਾ ਹੈ ਕਿ ਸਾਰੀਆਂ ਦੀਆਂ ਸਾਰੀਆਂ ਜਿਹੜੀਆਂ ਪੋਸਟਲ ਬੈਲਟ ਪੇਪਰ ਹੈ, ਉਹ ਫੈਸਿਲਿਟੇਸ਼ਨ ਸੈਂਟਰ ਦੇ ਥਰੂ ਹੀ VOTING ਹੋਣੀ ਹੈ। ਕੋਈ ਵੀ ਪੋਸਟਲ ਬੈਲਟ ਪੇਪਰ ਤੁਹਾਡੇ ਘਰ ਨਹੀਂ ਪਹੁੰਚੇਗਾ। ਇਸ ਲਈ ਕਿਰਪਾ ਕਰਕੇ ਇਸ ਨੂੰ ਧਿਆਨ 'ਚ ਰੱਖਿਆ ਜਾਵੇ ਕਿ ਬੈਲਟ ਪੇਪਰ ਘਰ ਨਹੀਂ ਆਉਣਾ, ਅਸੀਂ ਫੈਸਿਲਿਟੇਸ਼ਨ ਸੈਂਟਰ ਤੇ ਜਾ ਕੇ ਹੀ ਵੋਟ ਪਾਣੀ ਹੈ। ਤੇ ਡੇਟਾਂ ਜਿਹੜੀਆਂ 26 ਮਈ ਅਤੇ ਪੋਲ ਡੇ ਤੋਂ 3 ਦਿਨ ਪਹਿਲਾਂ 29, 30 ਅਤੇ 31 ਮਈ। ਇਸ ਲਈ ਸਾਰੇ ਵੋਟਰ ਭਰਾਵਾਂ ਨੂੰ ਅਪੀਲ ਹੈ ਕਿ ਕੋਈ ਵੀ ਵੋਟ ਪਾਉਣ ਤੋਂ ਰਹਿ ਨਾ ਜਾਵੇ। ਆਓ ਸਾਰੇ ਪੰਜਾਬ ਦੇ ਵਿੱਚ ਅਸੀਂ ਇੱਕ ਲਹਿਰ ਵਾਂਗ ਉੱਠ ਕੇ ਸਭ ਤੋਂ ਵੱਧ VOTING ਕਰੀਏ ਤੇ ਪੰਜਾਬ ਦਾ ਨਾਮ ਰੋਸ਼ਨ ਕਰੀਏ ਤੇ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ VOTING ਪਾ ਕੇ ਲੋਕਤੰਤਰ ਨੂੰ ਹੋਰ ਮਜ਼ਬੂਤ ਬਣਾਈਏ।
ਰਹੇ ਹਨ।
ਧੰਨਵਾਦ।
ਸਮਾਜ ਦੇ ਵੱਖ-ਵੱਖ ਵਰਗਾਂ ਤੱਕ ਪਹੁੰਚ ਕੀਤੀ ਜਾ ਰਹੀ ਹੈ, ਜਿਨ੍ਹਾਂ ਵਿੱਚ ਫਸਟ ਟਾਈਮ ਵੋਟਰਸ, ਮਹਿਲਾ ਵੋਟਰਸ, ਇਸ ਦੇ ਨਾਲ ਸੀਨੀਅਰ ਸਿਟੀਜ਼ਨਸ, ਉਸ ਤੋਂ ਇਲਾਵਾ PWD ਜਿਹੜੇ ਵੋਟਰਸ ਹਨ, ਜਿਨ੍ਹਾਂ ਦੇ ਵਿੱਚ ਅਸੀਂ ਵਿਸ਼ੇਸ਼ ਤੌਰ ਤੇ ਪੰਜਾਬ ਤੇ ਹਰਿਆਣਾ ਦੇ ਵਿੱਚ ਜੋ ਵੀਲ ਚੇਅਰ ਕ੍ਰਿਕਟ ਕਲੱਬ ਦਾ ਮੈਚ ਹੋਇਆ, ਉਹਨਾਂ ਖਿਡਾਰੀਆਂ ਦੇ ਵਿੱਚ ਵੋਟਾਂ ਸੰਬੰਧੀ ਲੈ ਕੇ ਸੁਨੇਹਾ ਪਹੁੰਚੇ। ਇਸ ਦੇ ਨਾਲ ਹੀ ਜ਼ਿਲ੍ਹਾ ਪੈਨਸ਼ਨਰ ਐਸੋਸੀਏਸ਼ਨ ਦੀ ਮੀਟਿੰਗ ਵਿੱਚ ਸੀਨੀਅਰ ਸਿਟੀਜ਼ਨਸ ਨੂੰ ਸੁਨੇਹਾ ਦੇਣ ਦੇ ਲਈ ਸਾਡੀ ਜਿਹੜੀ ਹੈ ਸਵੀਪ ਟੀਮ ਸੁਚੱਜੇ ਰੂਪ ਦੇ ਵਿੱਚ ਉੱਥੇ ਪਹੁੰਚੀ। ਇਸ ਦੇ ਨਾਲ ਹੀ ਮਦਰਸ ਡੇ ਜੋ ਕਿ ਮੁਕਤਸਰ ਵਿਕਾਸ ਮਿਸ਼ਨ ਵੱਲੋਂ ਆਯੋਜਿਤ ਕੀਤਾ ਗਿਆ, ਉਸ ਦੇ ਵਿੱਚ ਵੀ ਸਵੀਪ ਟੀਮ ਨੇ ਉੱਥੇ ਜਾ ਕੇ ਵੋਟਰ ਪ੍ਰਣ ਕਰਵਾਇਆ ਅਤੇ ਵੋਟਾਂ ਪ੍ਰਤੀ ਜਾਗਰੂਕ ਕੀਤਾ। ਇਸੇ ਤਰ੍ਹਾਂ ਹੀ ਸਾਰਿਆਂ ਨੂੰ ਅਪੀਲ ਹੈ ਕਿ ਆਉਣ ਵਾਲੀ 1 ਜੂਨ ਦਿਨ ਸ਼ਨੀਵਾਰ ਨੂੰ ਸਵੇਰੇ 7 ਵਜੇ ਤੋਂ ਸ਼ਾਮ ਦੇ 6 ਵਜੇ ਤੱਕ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ ਹਨ, ਉਹਨਾਂ 'ਚ ਹੁੰਮ ਹੁਮਾ ਕੇ ਭਾਗ ਲਿਆ ਜਾਵੇ। ਵੋਟ ਪਾਉਣ ਜਾਣ ਲੱਗਿਆਂ ਆਪਣੇ ਨਾਲ ਤੁਹਾਡਾ ਜਿਹੜਾ ਵੋਟਰ ਕਾਰਡ ਜਾਂ ਚੋਣ ਕਮਿਸ਼ਨ ਵੱਲੋਂ ਜਿਹੜੇ ਵੀ ਦਸਤਾਵੇਜ਼ ਨਿਰਧਾਰਤ ਕੀਤੇ ਗਏ ਹਨ, ਉਹ ਨਾਲ ਲੈ ਕੇ ਜਾਣੇ ਹਨ। ਮੇਲ, ਫੀਮੇਲ ਅਤੇ ਸੀਨੀਅਰ ਸਿਟੀਜ਼ਨ ਲਈ ਵੱਖਰੀਆਂ ਲਾਈਨਾਂ ਬਣਾ ਕੇ ਪ੍ਰਸ਼ਾਸਨ ਵੱਲੋਂ ਬਹੁਤ ਹੀ ਸੁਚੱਜੇ ਪ੍ਰਬੰਧ ਕੀਤੇ ਜਾ ਰਹੇ ਹਨ। ਸਾਰਿਆਂ ਨੂੰ ਇੱਕ ਵਾਰ ਫਿਰ ਅਪੀਲ ਹੈ ਮੁਕਤਸਰ 086 ਦੀ ਸਵੀਪ ਟੀਮ ਵੱਲੋਂ ਕਿ ਹੁੰਮ ਹੁਮਾ ਕੇ ਚੋਣਾਂ ਵਾਲੇ ਦਿਨ ਅਸੀਂ ਸਾਰੇ ਰੁਝੇਵੇਂ ਅੱਗੇ ਪਿੱਛੇ ਕਰਕੇ ਵੋਟ ਨੂੰ ਤਰਜੀਹ ਦਈਏ। ਨਾ ਨਸ਼ੇ ਨਾਲ, ਨਾ ਨੋਟ ਨਾਲ, ਕਿਸਮਤ ਬਦਲੇਗੀ ਵੋਟ ਨਾਲ। ਵੋਟਾਂ ਦਾ ਭੁਗਤਾਨ ਲੋਕਤੰਤਰ ਦੀ ਸ਼ਾਨ।
ਲੋਕਤੰਤਰ ਨੂੰ ਬਚਾਵਾਂਗੇ, ਅਸੀਂ ਵੋਟ ਜ਼ਰੂਰ ਪਾਵਾਂਗੇ।
ਨਸ਼ੇ ਨਾਲ ਨਾ ਨੋਟ ਨਾਲ, ਕਿਸਮਤ ਬਦਲੇਗੀ ਵੋਟ ਨਾਲ।
ਘਰ ਬੈਠੇ ਨਾ ਤੋਹਮਤ ਲਗਾਓ, ਵੋਟ ਦੇ ਕੇ ਆਵਾਜ਼ ਉਠਾਓ।
ਵੋਟਾਂ ਦਾ ਭੁਗਤਾਨ ਲੋਕਤੰਤਰ ਦੀ ਸ਼ਾਨ।
ਨਾ ਨਸ਼ੇ ਨਾਲ, ਨਾ ਨੋਟ ਨਾਲ, ਕਿਸਮਤ ਬਦਲੇਗੀ ਵੋਟ ਨਾਲ।
ਵੋਟਾਂ ਦਾ ਭੁਗਤਾਨ ਲੋਕਤੰਤਰ ਦੀ ਸ਼ਾਨ। ਵੋਟਾਂ ਦਾ ਭੁਗਤਾਨ ਲੋਕਤੰਤਰ ਦੀ ਸ਼ਾਨ।
ਜ਼ਿਲ੍ਹਾ SVEEP team Shri Muktsar Sahib, SVEEP team member Ramandeep Singh ਸ਼ਹਿਰ ਨਿਵਾਸੀਆਂ ਨੂੰ ਅਪੀਲ ਕਰਦਾ ਹੈ, 1 ਜੂਨ 2024 ਨੂੰ ਆ ਰਹੀਆਂ ਲੋਕ ਸਭਾ ਚੋਣਾਂ, ਜਿਸ ਦੇ ਵਿੱਚ ਅਸੀਂ ਆਪਣੀ ਇੱਕ ਇੱਕ ਵੋਟ ਪਾ ਕੇ, ਆਪਣਾ ਕੀਮਤੀ ਵੋਟ ਪਾ ਕੇ ਆਪਾਂ ਸਰਕਾਰ ਚੁਣ ਸਕਦੇ ਹਾਂ। ਜਿਸ ਤਰ੍ਹਾਂ ਤੁਸੀਂ ਦੇਖੋ, ਕ੍ਰਿਕਟ ਦੇ ਮੈਚ ਦੇ ਵਿੱਚ ਇੱਕ ਇੱਕ ਰਨ ਬੜਾ ਕੀਮਤੀ ਹੁੰਦਾ ਹੈ। ਇੱਕ ਰਨ ਮੈਚ ਜਿਤਾ ਸਕਦਾ ਹੈ ਤੇ ਮੈਚ ਹਰਾ ਸਕਦਾ ਹੈ। ਉਸੇ ਤਰ੍ਹਾਂ ਤੁਹਾਡੀ ਇੱਕ ਇੱਕ ਵੋਟ ਸਰਕਾਰ ਬਦਲ ਸਕਦੀ ਹੈ। ਸਰਕਾਰ ਨਵੀਂ ਲਿਆਉਣ ਦੇ ਵਿੱਚ ਤੁਹਾਡੀ ਇੱਕ ਇੱਕ ਵੋਟ ਦਾ ਬਹੁਤ ਹੀ ਵਡਮੁੱਲਾ ਯੋਗਦਾਨ ਹੈ। ਆਪਣੀ ਵੋਟ ਦਾ ਜ਼ਰੂਰ ਇਸਤੇਮਾਲ ਕਰੋ। ਮੈਂ ਆਪਣੀ ਵੋਟ ਨੂੰ ਜ਼ਰੂਰ ਇਸਤੇਮਾਲ ਕਰੂੰਗਾ ਤੇ ਤੁਸੀਂ ਵੀ 1 ਜੂਨ 2024 ਨੂੰ ਭੁੱਲ ਨਾ ਜਾਇਓ।
ਅਤੇ ਮੈਂ ਵੀ ਇਸ ਦੇਸ਼ ਦਾ ਆਮ ਸਿਟੀਜ਼ਨ ਹਾਂ ਅਤੇ ਯੂਥ ਦੇ ਵਿੱਚ ਵੀ ਆਫ ਕੋਰਸ ਆਉਂਦਾ ਅਤੇ 1 ਤਰੀਕ ਨੂੰ ਆਪਣੇ ਵੋਟਾਂ ਹਨ ਅਤੇ ਮੈਂ ਸਾਰਿਆਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਆਪਣੀ ਇੱਕ ਕੀਮਤੀ ਵੋਟ ਨੂੰ ਜ਼ਰੂਰ ਤੁਸੀਂ ਪਾਓ। ਜਿਸ ਉਮੀਦਵਾਰ ਨੂੰ ਤੁਸੀਂ ਪਸੰਦ ਕਰਦੇ ਹੋ, ਜਿਸ ਦੇ ਕੰਮ ਨੂੰ ਪਸੰਦ ਕਰਦੇ ਹੋ, ਜਾਂ ਜੇ ਤੁਹਾਨੂੰ ਕੋਈ ਵੀ ਉਮੀਦਵਾਰ ਨਹੀਂ ਚੰਗਾ ਲੱਗਦਾ ਤਾਂ ਆਪਣੀ ਵੋਟ ਨੂੰ ਜ਼ਾਇਆ ਨਾ ਜਾਣ ਦਿਓ। ਨੋਟਾ ਦਾ ਬਟਨ ਵੀ ਤੁਸੀਂ ਜ਼ਰੂਰ ਇਸਤੇਮਾਲ ਕਰ ਸਕਦੇ ਹੋ। ਮੇਰੀ ਸਾਰੇ ਨੌਜਵਾਨਾਂ ਨੂੰ ਇਹ ਅਪੀਲ ਹੈ ਕਿ ਬਿਨਾਂ ਕਿਸੇ ਡਰ, ਬਿਨਾਂ ਕਿਸੇ ਲਾਲਚ ਅਤੇ ਆਪਣੇ ਜੋ ਉਹਨਾਂ ਦਾ ਮਨ ਕਰਦਾ, ਜਾਂ ਜਿਸ ਉਮੀਦਵਾਰ ਨੂੰ ਉਹ ਸਮਝਦੇ ਹਨ ਕਿ ਉਹ ਉਹਨਾਂ ਦੀ ਵੋਟ ਦਾ ਹੱਕਦਾਰ ਆ, ਉਹਨਾਂ ਨੂੰ ਹੀ ਵੋਟ ਪਾਉਣ ਅਤੇ ਇਸ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ।
ਤੇ ਮੈਂ ਸਾਰੇ ਆਪਣੇ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ ਵੀ ਬਿਨਾਂ ਕਿਸੇ ਲਾਲਚ ਦੇ ਨਿਧੜਕ ਹੋ ਕੇ ਆਪਣੀ ਵੋਟ ਦਾ ਇਸਤੇਮਾਲ ਕਰੋ, ਕਿਸੇ ਲਾਲਚ ਦੇ ਵਿੱਚ ਨਾ ਆਓ, ਚੰਗੇ ਉਮੀਦਵਾਰ ਨੂੰ ਚੁਣੋ ਜੋ ਤੁਹਾਡੇ ਹਰ ਦੁੱਖ ਸੁੱਖ ਦੇ ਵਿੱਚ ਹਰ ਤਰ੍ਹਾਂ ਦੀ ਮਦਦ ਦੇ ਵਿੱਚ ਤੁਹਾਡੀ ਸਹਾਇਤਾ ਕਰੇ। ਤੇ ਇਸ ਕਰਕੇ ਬੇਧੜਕ ਹੋ ਕੇ ਕਿਸੇ ਲਾਲਚ ਦੇ ਵਿੱਚ ਨਾ ਆ ਕੇ ਆਪਣੀ ਵੋਟ ਦਾ ਇਸਤੇਮਾਲ ਜ਼ਰੂਰ ਕਰੋ।
ਮੇਰੀ ਇਸ ਵਾਰ ਪਹਿਲੀ ਵਾਰ ਵੋਟ ਬਣੀ ਹੈ। ਮੇਰੀ ਸਾਰੇ ਹੀ ਲੋਕਾਂ ਨੂੰ ਇਹ ਗੁਜ਼ਾਰਿਸ਼ ਹੈ ਕਿ ਨਿਧੜਕ ਹੋ ਕੇ ਆਪਣੀ ਵੋਟ ਦਾ ਇਸਤੇਮਾਲ ਕਰੋ ਅਤੇ ਆਪਣੇ ਸੂਝਵਾਨ ਅਤੇ ਸਮਝਦਾਰ ਉਮੀਦਵਾਰ ਨੂੰ ਚੁਣ ਕੇ ਆਪਣੀ ਵੋਟ ਦਾ ਸਹੀ ਇਸਤੇਮਾਲ ਕਰੋ।
ਸਾਰੇ ਵੋਟਰਾਂ ਨੂੰ ਅਪੀਲ ਹੈ, ਕਿਸੇ ਦਬਾਅ ਜਾਂ ਕਿਸੇ ਪ੍ਰੈਸ਼ਰ ਥੱਲੇ ਆ ਕੇ ਵੋਟਾਂ ਨਾ ਪਾਓ। ਜਿਹੜਾ ਤੁਹਾਨੂੰ ਵਧੀਆ ਕੈਂਡੀਡੇਟ ਲੱਗਦਾ ਹੈ, ਜਿਹੜਾ ਤੁਹਾਡੇ ਕੰਮ ਆਉਂਦਾ ਵੇਲੇ ਕੁਵੇਲੇ, ਉਹਨੂੰ ਤੁਸੀਂ ਜ਼ਰੂਰ ਵੋਟਾਂ ਪਾਓ। ਆਪਦੀ ਵੋਟ ਦਾ ਜ਼ਰੂਰ ਇਸਤੇਮਾਲ ਕਰੋ। ਵੋਟ ਦੇ ਵਿੱਚ ਬਹੁਤ ਤਾਕਤ ਹੁੰਦੀ ਹੈ, ਇਸ ਕਰਕੇ ਆਪਣੀ ਤਾਕਤ ਦਾ ਇਸਤੇਮਾਲ ਕਰੋ।
ਸਾਰੇ ਹਿੰਦੁਸਤਾਨ ਦੇ ਵੋਟਰਾਂ ਨੂੰ ਅਪੀਲ ਕਰਦਾ ਹਾਂ ਕਿ ਤੁਹਾਨੂੰ ਵੋਟ ਪਾਉਣ ਦਾ ਹੱਕ ਬੜੀਆਂ ਕੁਰਬਾਨੀਆਂ ਨਾਲ ਮਿਲਿਆ ਹੈ ਤੇ ਇਹ ਹੱਕ ਨੂੰ ਸਾਨੂੰ ਇਸਤੇਮਾਲ ਕਰਕੇ ਆਪ ਦਾ ਪਸੰਦੀਦਾ ਨੇਤਾ ਚੁਣ ਕੇ ਸਦਨ ਵਿੱਚ ਭੇਜਣਾ ਚਾਹੀਦਾ ਤਾਂ ਕਿ ਸਾਡੀ ਆਵਾਜ਼ ਬਣ ਸਕੇ।
ਜਿਵੇਂ ਕਿ ਤੁਸੀਂ ਜਾਣਦੇ ਹੀ ਹੋ, 1 ਜੂਨ ਨੂੰ ਆਪਾਂ ਪੰਜਾਬ ਵੋਟ ਕਰਨ ਜਾ ਰਿਹਾ ਹੈ। ਦੇਸ਼ ਲਈ ਆਪਾਂ ਆਪਣੇ ਮੈਂਬਰ ਚੁਣ ਰਹੇ ਹਾਂ, ਮੈਂਬਰ ਪਾਰਲੀਮੈਂਟ। ਸੋ ਮੈਂ ਇਸ ਇਲੈਕਸ਼ਨ 'ਚ ਆਪਣੀ ਵੋਟ ਜ਼ਰੂਰ ਪਾਊਂਗਾ। 1999 ਵਿੱਚ ਮੈਂ ਪਹਿਲੀ ਵਾਰ ਵੋਟ ਪਾਈ ਸੀ। ਉਦੋਂ ਤੋਂ ਲੈ ਕੇ ਅੱਜ ਤੱਕ ਮੈਂ ਕੋਈ ਵੀ ਆਪਦੀ ਵੋਟ ਮਿਸ ਨਹੀਂ ਕੀਤੀ। ਸੋ ਮੈਂ ਸਮੂਹ ਪੰਜਾਬੀਆਂ ਨੂੰ ਅਪੀਲ ਕਰਦਾ ਹਾਂ ਕਿ ਗੱਜ ਵੱਜ ਕੇ ਆਪਣੀ ਵੋਟ 1 ਜੂਨ ਨੂੰ ਜ਼ਰੂਰ ਪਾਓ ਅਤੇ ਲੋਕਤੰਤਰ ਦਾ ਉਤਸ਼ਾਹ ਵਧਾਓ।
1 ਜੂਨ ਨੂੰ ਲੋਕ ਸਭਾ ਦੀਆਂ ਵੋਟਾਂ ਪੈ ਰਹੀਆਂ ਨੇ। ਆਓ ਆਪਾਂ ਬਿਨਾਂ ਕਿਸੇ ਡਰ, ਲਾਲਚ ਅਤੇ ਬਿਨਾਂ ਕਿਸੇ ਭੈ ਤੋਂ ਆਪਣੀ ਵੋਟ ਦਾ ਇਸਤੇਮਾਲ ਕਰੀਏ, ਇਸ ਉਤਸਵ ਵਿੱਚ ਵੱਧ ਚੜ੍ਹ ਕੇ ਹਿੱਸਾ ਲਈਏ।
ਸਾਨੂੰ ਭਾਰਤੀਆਂ ਨੂੰ ਵੋਟ ਦਾ ਹੱਕ ਬੜੀ ਸ਼ਿੱਦਤ ਨਾਲ ਮਿਲਿਆ, ਬੜੀਆਂ ਕੁਰਬਾਨੀਆਂ ਨਾਲ ਮਿਲਿਆ। 1 ਜੂਨ ਨੂੰ ਲੋਕ ਸਭਾ ਚੋਣਾਂ ਆ ਰਹੀਆਂ ਨੇ ਪੰਜਾਬ ਦੇ ਵਿੱਚ। ਸਾਨੂੰ ਸਾਰਿਆਂ ਨੂੰ ਚਾਹੀਦਾ ਹੈ ਕਿ ਇਸ ਵੋਟ ਦੇ ਹੱਕ ਦਾ ਇਸਤੇਮਾਲ ਬਿਨਾਂ ਕਿਸੇ ਡਰ, ਬਿਨਾਂ ਕਿਸੇ ਭੈ, ਬਿਨਾਂ ਕਿਸੇ ਲਾਲਚ, ਬਿਨਾਂ ਕਿਸੇ ਪ੍ਰੈਸ਼ਰ ਦੇ ਆਪਣੀ ਵੋਟ ਦੇ ਹੱਕ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਚੋਣ ਕਮਿਸ਼ਨ ਵੱਲੋਂ ਅਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ, ਲੇਡੀਜ਼ ਦੇ ਲਈ, ਬਜ਼ੁਰਗਾਂ ਦੇ ਲਈ, ਜਿਹੜੇ ਦਿਵਿਆਂਗ ਦੇ ਲਈ, ਅਤੇ ਉਹਨਾਂ ਜਗ੍ਹਾ ਦੇ ਉੱਤੇ ਸਖਤ ਸੁਰੱਖਿਆ ਦੇ ਪ੍ਰਬੰਧ ਰਹਿਣਗੇ। ਅਤੇ ਸਾਨੂੰ ਚਾਹੀਦਾ ਹੈ ਕਿ ਬਿਨਾਂ ਕਿਸੇ ਡਰ, ਬਿਨਾਂ ਕਿਸੇ ਦਬਾਅ, ਬਿਨਾਂ ਕਿਸੇ ਪ੍ਰੈਸ਼ਰ, ਬਿਨਾਂ ਕਿਸੇ ਲਾਲਚ ਦੇ ਸਾਨੂੰ ਆਪਣੀ ਵੋਟ ਦਾ ਹੱਕ ਦਾ ਇਸਤੇਮਾਲ ਕਰਨ ਦੇ ਲਈ 1 ਜੂਨ ਨੂੰ ਤਿਆਰ ਬਰ ਤਿਆਰ ਰਹਿਣਾ ਚਾਹੀਦਾ ਹੈ।
1 ਜੂਨ ਨੂੰ ਲੋਕ ਸਭਾ ਚੋਣਾਂ ਆ ਰਹੀਆਂ ਨੇ। ਚੋਣਾਂ ਦਾ ਅਧਿਕਾਰ ਸਾਨੂੰ ਬੜੀ ਮੁਸ਼ਕਲ ਨਾਲ ਅਤੇ ਬੜੀਆਂ ਕੁਰਬਾਨੀਆਂ ਤੋਂ ਬਾਅਦ ਮਿਲਿਆ ਹੈ। ਮੈਂ ਸਾਰਿਆਂ ਨੂੰ ਅਪੀਲ ਕਰਦਾ ਹਾਂ ਕਿ ਸਾਨੂੰ ਸਾਰਿਆਂ ਨੂੰ 1 ਜੂਨ ਨੂੰ VOTING ਬੂਥਾਂ 'ਤੇ ਜਾ ਕੇ ਬਿਨਾਂ ਕਿਸੇ ਡਰ ਅਤੇ ਬਿਨਾਂ ਕਿਸੇ ਲਾਲਚ ਤੋਂ ਵੋਟ ਦੇ ਅਧਿਕਾਰ ਦਾ ਇਸਤੇਮਾਲ ਕਰਨਾ ਚਾਹੀਦਾ ਹੈ ਅਤੇ ਆਪਣੀ ਵੋਟ ਪਾਉਣੀ ਚਾਹੀਦੀ ਹੈ, ਕਿਉਂਕਿ ਆਪਾਂ ਵੋਟ ਪਾ ਕੇ ਆਪਣੀ ਪਸੰਦ ਦਾ ਨੇਤਾ ਚੁਣ ਸਕਦੇ ਹਾਂ।
ਆਪ ਸਭ ਨੂੰ ਮੇਰੀ ਪਿਆਰ ਭਰੀ ਨਮਸਕਾਰ। ਜਿਵੇਂ ਕਿ ਤੁਹਾਨੂੰ ਪਤਾ ਹੈ, 1 ਜੂਨ ਨੂੰ ਸਾਡੇ ਮੁਕਤਸਰ ਵਿੱਚ ਵੋਟਾਂ ਹੋਣ ਜਾ ਰਹੀਆਂ ਹਨ। ਜੋ ਵਿਅਕਤੀ ਯੁਵਾ ਵੋਟਰ ਪਹਿਲੀ ਵਾਰੀ ਵੋਟ ਪਾ ਕੇ ਗਣਪਤੀ ਟੈਲੀਕੋਮ ਨੇੜੇ ਰੇਲਵੇ ਰੋਡ ਵਿਖੇ ਆਵੇਗਾ, ਉਸ ਦੇ ਮੋਬਾਈਲ ਉੱਤੇ ਗਾਰਡ ਮੁਫਤ ਵਿੱਚ ਲਗਾਇਆ ਜਾਵੇਗਾ। ਮੈਂ ਜਾਣਦਾ ਹਾਂ ਇਸ ਗਾਰਡ ਦੀ ਕੀਮਤ ਸਾਡੀ ਵੋਟ ਸਾਹਮਣੇ ਕੁਝ ਵੀ ਨਹੀਂ ਹੈ, ਪਰ ਫਿਰ ਵੀ ਮੇਰੀ ਆਤਮ ਸੰਤੁਸ਼ਟੀ ਲਈ ਇਹ ਉਪਰਾਲਾ ਕੀਤਾ ਗਿਆ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ, ਵੋਟ ਨਾਲ ਸਾਡੇ ਦੇਸ਼ ਦੀ ਤਰੱਕੀ ਹੁੰਦੀ ਹੈ ਅਤੇ ਲੋਕਤੰਤਰ ਕਾਇਮ ਹੁੰਦਾ ਹੈ ਅਤੇ ਪ੍ਰਸ਼ਾਸਨ ਵੀ ਬਹੁਤ ਕੋਸ਼ਿਸ਼ ਕਰ ਰਿਹਾ ਹੈ ਕਿ ਸਾਡੇ ਸਮਾਜ ਵਿੱਚ ਵੱਧ ਤੋਂ ਵੱਧ ਲੋਕ ਵੋਟ ਕਰਨ। 1 ਜੂਨ ਵਾਲੇ ਦਿਨ ਲਈ ਤੁਹਾਨੂੰ ਪ੍ਰੇਰਿਤ ਕਰ ਸਕਾਂ। ਜਿਵੇਂ ਕਿ ਤੁਹਾਨੂੰ ਪਤਾ ਹੈ, ਸਾਡੀ ਵੋਟ ਬਹੁਤ ਮਹੱਤਵਪੂਰਨ ਹੈ। ਵੋਟ ਨਾਲ ਸਾਡੇ ਦੇਸ਼ ਦੀ ਤਰੱਕੀ ਹੁੰਦੀ ਹੈ। ਇਸ ਲਈ ਤੁਹਾਨੂੰ ਬਿਨਾਂ ਕਿਸੇ ਦਬਾਅ, ਬਿਨਾਂ ਕਿਸੇ ਲਾਲਚ, ਬਿਨਾਂ ਕਿਸੇ ਭੈ, ਬਿਨਾਂ ਕਿਸੇ ਡਰ ਆਪਣੀ ਵੋਟ ਦਾ ਇਸਤੇਮਾਲ ਕਰੋ। ਇਸ ਕਰਕੇ 1 ਜੂਨ ਵਾਲੇ ਦਿਨ ਸਭ ਤੋਂ ਜ਼ਿਆਦਾ ਲੋਕ ਸਾਡੇ ਮੁਕਤਸਰ ਵਿੱਚ ਵੋਟ ਕਰਨ, ਤਾਂ ਜੋ ਸਾਡੇ ਦੇਸ਼ ਦੀ, ਸਮਾਜ ਦੀ ਤਰੱਕੀ ਹੋ ਸਕੇ। ਧੰਨਵਾਦ।
ਸਭ ਤੋਂ ਪਹਿਲਾਂ ਤਾਂ ਮੈਂ ਜਿਹੜੀ ਮਾਣਯੋਗ ਚੋਣ ਕਮਿਸ਼ਨ ਵੱਲੋਂ ਸਵੀਪ ਦੀ ਐਕਟੀਵਿਟੀ ਹੈ, ਮੈਂ ਉਸ ਦੇ ਬਾਰੇ ਤੁਹਾਡੇ ਨਾਲ ਗੱਲਬਾਤ ਕਰਨਾ ਚਾਹਾਂਗਾ। ਜੇ ਅਸੀਂ ਉਸ ਨੂੰ ਪੰਜਾਬੀ ਭਾਸ਼ਾ ਵਿੱਚ ਗੱਲ ਕਰੀਏ ਕਿ ਜੀ ਵੋਟਰ ਨੂੰ ਵੋਟ ਬਣਾਉਣ ਅਤੇ ਵੋਟ ਪਾਉਣ ਲਈ ਸਿੱਖਿਅਤ ਅਤੇ ਜਾਗਰੂਕ ਕਰਨਾ ਇਸਦਾ ਮੁੱਖ ਮੰਤਵ ਹੈ।
ਉਸੇ ਨੂੰ ਧਿਆਨ ਵਿੱਚ ਰੱਖਦੇ ਹੋਏ ਸਾਡੇ ਵੱਲੋਂ ਜਿਹੜਾ ਹੈ ਉਹ ਵੱਖ-ਵੱਖ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਨਾਟਕ ਤਿਆਰ ਕਰਵਾਏ ਗਏ ਨੇ, ਜਿਹੜੇ ਉਹਨਾਂ ਨੂੰ ਵੋਟ ਬਣਾਉਣ ਅਤੇ ਵੋਟ ਪਾਉਣ ਲਈ ਸਿੱਖਿਅਤ ਅਤੇ ਜਾਗਰੂਕ ਕਰ ਰਹੇ ਨੇ। ਉਸੇ ਕੜੀ ਦੇ ਤਹਿਤ ਅਸੀਂ ਇੱਕ ਸਾਈਕਲ ਰੈਲੀ ਕਰਵਾਈ ਸੀਗੀ ਅਤੇ ਉਸੇ ਕੜੀ ਦੇ ਤਹਿਤ ਇੱਕ ਅਸੀਂ ਜਿਹੜੀ ਹੈ ਉਹ ਬੱਚਿਆਂ ਦੀ ਮੈਰਾਥਨ ਕਰਵਾਈ ਹੈ। ਇਸ ਤੋਂ ਇਲਾਵਾ ਅਸੀਂ ਸਕੂਲਾਂ ਦੇ ਇੱਕ ਜਿਹੜੇ ਹੈ ਉਹ ਨਾਟਕ ਦੇ ਜਿਹੜੇ ਹੈ ਪ੍ਰਤੀਯੋਗਿਤਾ ਕਰਵਾਈ ਸੀ, ਜਿਨ੍ਹਾਂ ਵਿੱਚ ਬੱਚਿਆਂ ਨੇ ਇੱਕ ਸਕ੍ਰਿਪਟ ਦੇ ਉੱਤੇ ਨਾਟਕ ਤਿਆਰ ਕਰਕੇ ਆਪਣੇ ਆਪਣੀ ਜਿਹੜਾ ਹੈ ਕਲਾ ਦਾ ਪ੍ਰਦਰਸ਼ਨ ਕੀਤਾ ਅਤੇ ਉਹਨਾਂ ਨੂੰ ਵੋਟ ਦੀ ਮਹੱਤਤਾ ਦੱਸਦੇ ਹੋਏ ਕਿ ਵੋਟ ਜਿਹੜਾ ਹੈ ਇਹ ਅਧਿਕਾਰ ਹੈ ਜਿਸਦਾ ਤੁਹਾਨੂੰ ਉਚਿਤ ਪ੍ਰਯੋਗ ਕਰਨਾ ਚਾਹੀਦਾ ਹੈ। ਇਹ ਸਾਨੂੰ ਕਿਸੇ ਦੇ ਪ੍ਰਭਾਵ ਦੇ ਵਿੱਚ ਰਹਿ ਕੇ ਜਿਹੜੀ ਹੈ ਨਹੀਂ ਪਾਉਣੀ ਚਾਹੀਦੀ। ਇਸੇ ਤਰ੍ਹਾਂ ਪੁਲਿਸ ਪ੍ਰਸ਼ਾਸਨ ਨਾਲ ਅਸੀਂ ਮਿਲ ਕੇ ਉਹਨਾਂ ਏਰੀਆ ਦੇ ਵਿੱਚ ਵੀ ਵਿਜ਼ਿਟ ਕਰ ਰਹੇ ਹਾਂ ਜਿਹੜੇ ਵਲਨਰੇਬਲ ਨੇ, ਜਿੱਥੇ ਸਾਨੂੰ ਇਹ ਲੱਗਦਾ ਹੈ ਕਿ ਇਹਨਾਂ ਵੋਟਰਾਂ ਨੂੰ ਡਰ, ਭੈ ਜਾਂ ਲਾਲਚ ਦੇ ਕੇ ਜਿਹੜੀ ਹੈ ਵੋਟ ਪਵਾਈ ਜਾ ਸਕਦੀ ਹੈ। ਪੁਲਿਸ ਪ੍ਰਸ਼ਾਸਨ ਨਾਲ ਲਗਾਤਾਰ ਉਹਨਾਂ ਏਰੀਆ ਦੇ ਵਿੱਚ ਅਸੀਂ ਵਿਜ਼ਿਟ ਕਰ ਰਹੀ ਹੈ ਅਤੇ ਲੋਕਾਂ ਦਾ ਜਿਹੜਾ ਹੈਗਾ ਅਸੀਂ ਮਨੋਬਲ ਵਧਾ ਰਹੇ ਹਾਂ ਕਿ ਜੀ ਤੁਸੀਂ ਜਿਹੜੀ ਆਪਣੀ ਵੋਟ ਹੈ ਉਹ ਬਿਨਾਂ ਕਿਸੇ ਲਾਲਚ ਤੋਂ, ਡਰ ਤੋਂ, ਭੈ ਤੋਂ ਜਿਹੜੀ ਹੈ ਪਾਉਣੀ ਹੈ। ਇਸ ਦੇ ਨਾਲ ਹੀ ਜਿਹੜੇ ਯੰਗ ਵੋਟਰ ਨੇ ਉਹ ਜਦੋਂ ਨਾਟਕਾਂ ਦੇ ਵਿੱਚ ਪਾਰਟੀਸਪੇਟ ਕਰਦੇ ਨੇ ਜਾਂ ਫਿਰ ਉਹ ਗੀਤ ਜਿਹੜਾ ਸੀ ਇਸ ਮਲੋਟ ਦੀ ਜਿਹੜੀ ਚੋਣ ਟੀਮ ਹੈ ਉਸ ਵੱਲੋਂ ਤਿਆਰ ਕੀਤਾ ਗਿਆ ਹੈ, ਉਹ ਲੋਕਾਂ ਨੂੰ ਬੜਾ ਮੋਟੀਵੇਸ਼ਨਲ ਹੈ, ਪ੍ਰੇਰਿਤ ਕਰਦਾ ਹੈ ਵੋਟਾਂ ਪਾਉਣ ਦੇ ਲਈ। ਜਿਹੜੇ ਸਾਡੇ ਇਸ ਹਲਕੇ ਦੇ ਵਿੱਚ 241 ਦੇ ਕਰੀਬ ਦਿਵਿਆਂਗ ਵੋਟਰ ਨੇ ਅਤੇ ਜਾਂ 85 ਸਾਲ ਦੀ ਉਮਰ ਤੋਂ ਵੱਧ ਵੋਟਰ ਨੇ, ਉਹਨਾਂ ਦੀਆਂ ਵੋਟਾਂ ਪਾਉਣ ਲਈ ਸਾਡੀਆਂ ਟੀਮਾਂ ਗਠਿਤ ਹੋ ਚੁੱਕੀਆਂ ਨੇ ਅਤੇ ਉਹਨਾਂ ਵੱਲੋਂ ਵੋਟਾਂ ਜਿਹੜੀਆਂ ਹੈ ਪਾਈਆਂ ਜਾ ਰਹੀਆਂ ਨੇ ਅਤੇ ਉਹ ਵੀ ਸਕਸੈਸ ਰੇਸ਼ੋ ਜਿਹੜੀ ਬੜੀ ਉਹ ਜ਼ਿਆਦਾ ਆ ਰਹੀ ਹੈ। ਇਸ ਤੋਂ ਇਲਾਵਾ ਸਾਡੀ ਜਿਹੜੀ ਟੀਮਾਂ ਨੇ ਉਹ ਜਿਸ ਦਿਨ ਵੋਟਾਂ ਐਕਚੁਅਲ ਵੋਟ ਹੋਣੀ ਹੈ ਉਸ ਦਿਨ ਅਸੀਂ ਹਰੇਕ ਬੂਥ 'ਤੇ ਪੱਲੀ ਦੇ ਜਿਹੜੇ ਹੈਗੇ ਹੈ ਉਹ ਅਸੀਂ ਕਰਟਨ ਤਿਆਰ ਕਰਨੇ, ਪਰਦੇ ਤਿਆਰ ਕਰਵਾਏ ਨੇ। ਇੱਕ ਜਿਹੜਾ ਸੇਵਾਦਾਰ ਹੈ ਉਹਨਾਂ ਪਰਦਿਆਂ ਨੂੰ ਲਗਾਤਾਰ ਗਿੱਲਾ ਰੱਖੇਗਾ ਅਤੇ ਉਸਦੇ ਸਾਹਮਣੇ ਇੱਕ ਪੱਖਾ ਚਲਾ ਕੇ ਉਹ ਜਿਹੜਾ ਹੈ ਤਾਂ ਜੋ ਬੂਥ ਦੇ ਅੰਦਰ ਠੰਡਕ ਰਹੇ। ਐਸੇ ਤਰ੍ਹਾਂ ਜਿਹੜੇ ਵੇਟਿੰਗ ਏਰੀਆ ਜਿੱਥੇ ਬਰਾਂਡੇ ਨਹੀਂ ਹੈਗੇ ਉੱਥੇ ਟੈਂਟ ਲਗਾ ਕੇ ਬਰਾਂਡੇ ਜਿਹੜੇ ਹੈਗੇ ਮਤਲਬ ਬਣਾਏ ਜਾਣਗੇ ਅਤੇ ਉਹਦੀ ਛੱਤ ਜਿਹੜੀ ਹੈਗੀ ਡਬਲ ਰੱਖੀ ਜਾਏਗੀ ਤਾਂ ਜੋ ਨੀਚੇ ਜਿਹੜੀ ਹੈ ਗਰਮੀ ਨਾ ਆਏ। ਉਹ ਜਿਹੜਾ ਅਸੀਂ ਇੱਕ ਦਿਹਾੜੀਦਾਰ ਰੱਖਿਆ ਹੋਏਗਾ ਉਸ ਦੇ ਕੋਲ ਅਸੀਂ ਪੰਪ ਦਿਆਂਗੇ, ਸਪਰੇਅ ਪੰਪ, ਉਹ ਉਸ ਏਰੀਏ ਦੇ ਵਿੱਚ ਪਾਣੀ ਸਪਰੇਅ ਕਰਦਾ ਰਹੇ ਜਾਏਗਾ ਤਾਂ ਜੋ ਉੱਥੇ ਠੰਡਕ ਬਣੀ ਰਹੇ। ਇਸ ਤੋਂ ਇਲਾਵਾ ਅਸੀਂ ਬੂਥ ਦੇ ਅੰਦਰ, ਪ੍ਰੈਮਸਿਸ ਦੇ ਅੰਦਰ ਛਬੀਲ ਲਗਾਵਾਂਗੇ ਤਾਂ ਜੋ ਲੋਕਾਂ ਨੂੰ ਜੇਕਰ ਕਿਸੇ ਵੀ ਤਰ੍ਹਾਂ ਦੀ ਗਰਮੀ ਮਹਿਸੂਸ ਹੁੰਦੀ ਹੈ ਤਾਂ ਤਿਹਾ ਮਹਿਸੂਸ ਹੁੰਦੀ ਹੈ, ਉਹਨਾਂ ਨੂੰ ਪਾਣੀ ਅਤੇ ਪੀਣ ਵਾਲਾ ਪਾਣੀ ਜਿਹੜਾ ਹੈ ਉਹ ਲਗਾਤਾਰ ਜਿਹੜਾ ਮੁਹੱਈਆ ਕਰਾਇਆ ਜਾਏਗਾ ਕਿ ਕਿਸੇ ਨੂੰ ਜਿਹੜੀ ਹੈਗੀ ਲੂ ਤੋਂ ਜਿਹੜਾ ਉਹ ਬਚ ਸਕਣ। ਕਿੱਟ ਦੇ ਵਿੱਚ ਅਸੀਂ ਜਿਹੜਾ ਹੈ ਉਹ ਗਲੂਕੋਨ ਡੀ ਅਤੇ ਬਾਕੀ ਜਿਹੜੇ ਹੈਗੇ ਨੇ ਆਪਣਾ ਕੋਈ ਨਿੰਬੂ ਪਾਣੀ ਉਹ ਵੀ ਭਰਾ ਕੇ ਭੇਜ ਰਹੇ ਨੇ ਤਾਂ ਜੋ ਪੋਲਿੰਗ ਪਾਰਟੀਆਂ ਵੀ ਜਿਹੜੀਆਂ ਹੈਗੀਆਂ ਉਹ ਸਹੂਲਤ ਦੇ ਵਿੱਚ ਰਹਿਣ।
ਇਸ ਤੋਂ ਇਲਾਵਾ ਹਰ ਇੱਕ ਬੂਥ 'ਤੇ ਆਸ਼ਾ ਵਰਕਰ, ਆਂਗਣਵਾੜੀ ਜਾਂ ਕੋਈ ਨਾ ਕੋਈ ਹੈਲਥ ਨਾਲ ਸੰਬੰਧਿਤ ਵਿਅਕਤੀ ਰਹੇਗਾ ਕਿ ਜੇਕਰ ਲੂ ਲੱਗਣ ਕਾਰਨ ਕਿਸੇ ਨੂੰ ਕੋਈ ਮੁਸ਼ਕਲ ਪੇਸ਼ ਆਉਂਦੀ ਹੈ, ਉਸ ਦਾ ਜਿਹੜਾ ਹੈਗਾ ਬਚਾਅ ਕੀਤਾ ਜਾ ਸਕੇ। ਹੁਣ ਮੈਂ ਸਾਰਿਆਂ ਨੂੰ ਇਹ ਅਪੀਲ ਕਰਾਂਗਾ ਕਿ ਪੰਜਾਬ ਦੇ ਵਿੱਚ ਜੋ 1 ਜੂਨ ਨੂੰ ਵੋਟਾਂ ਪੈਣ ਜਾ ਰਹੀਆਂ ਹਨ, ਉਹਨਾਂ ਦੇ ਵਿੱਚ ਜੋ ਸਾਡਾ ਮਾਣਯੋਗ ਚੋਣ ਕਮਿਸ਼ਨ ਦਾ ਹੈ ਕਿ ਇਹ ਸਾਡੇ ਵਾਸਤੇ ਇੱਕ ਗਰਵ ਦੀ ਗੱਲ ਹੈ, ਇਹ ਇੱਕ ਸਾਡਾ ਪਰਬ ਹੈਗਾ, ਤਿਉਹਾਰ ਹੈ, ਰਾਸ਼ਟਰੀ ਤਿਉਹਾਰ ਹੈ। ਉਹਨੂੰ ਮਨਾਉਣ ਦੇ ਲਈ ਹਰ ਇੱਕ ਵੋਟਰ ਜਿਸ ਦੀ ਵੋਟ ਬਣੀ ਹੋਈ ਹੈ, ਉਸ ਨੂੰ ਲਾਜ਼ਮੀ ਤੌਰ 'ਤੇ ਵੋਟ ਜਿਹੜੀ ਹੈ ਉਹ ਬਿਨਾਂ ਕਿਸੇ ਡਰ, ਭੈ ਅਤੇ ਲਾਲਚ ਤੋਂ ਪਾਉਣੀ ਹੈ। ਅਤੇ ਨਾ ਕੇਵਲ ਮਲੋਟ ਬਲਕਿ ਪੰਜਾਬ ਦੇ ਵਿੱਚ ਜਿਹੜੀ ਹੈ ਵੋਟਰ ਦੀ ਜਿਹੜੀ ਗਿਣਤੀ ਹੈ, ਵੋਟਾਂ ਦਾ ਪ੍ਰਤੀਸ਼ਤ ਉਹ 70 ਤੋਂ ਪਾਰ ਹੋਣਾ ਚਾਹੀਦਾ ਹੈ।
ਮੁਕਤਸਰ ਜ਼ਿਲ੍ਹੇ ਦੇ ਵਿੱਚ ਕੁੱਲ 753 ਬੂਥ ਹਨ, ਜਿਸ ਵਿੱਚ 6,94,586 ਵੋਟਰ ਹਨ। ਸਾਡੇ ਜ਼ਿਲ੍ਹੇ ਵਿੱਚ ਕੁੱਲ ਪੋਲਿੰਗ ਸਟੇਸ਼ਨਾਂ ਦੀ ਲੋਕੇਸ਼ਨਾਂ ਜਿਹੜੀਆਂ ਹੈਗੀਆਂ 423 ਹਨ। ਹਰੇਕ ਪੋਲਿੰਗ ਬੂਥ 'ਤੇ PWD ਵੋਟਰਾਂ ਲਈ ਇੱਕ ਵੀਲ ਚੇਅਰ ਦਾ ਪ੍ਰਬੰਧ ਕੀਤਾ ਗਿਆ ਹੈ। ਗਰਮੀ ਦੇ ਮੌਸਮ ਨੂੰ ਦੇਖਦੇ ਹੋਏ ਇਸ ਵਾਰ ਹਰੇਕ ਲੋਕੇਸ਼ਨ 'ਤੇ ਚੋਣ ਕਮਿਸ਼ਨ ਵੱਲੋਂ ਛਬੀਲ ਦਾ ਪ੍ਰਬੰਧ ਕੀਤਾ ਗਿਆ ਹੈ, ਤਾਂ ਜੋ ਵੋਟਰਾਂ ਨੂੰ ਪਾਣੀ ਦੀ ਸਮੱਸਿਆ ਨਾ ਹੋਵੇ। ਭਾਰਤ ਚੋਣ ਕਮਿਸ਼ਨ ਵੱਲੋਂ ਇਸ ਵਾਰ ਇੱਕ ਐਨਵਾਇਰਮੈਂਟ ਨੂੰ ਦੇਖਦੇ ਹੋਏ ਨਿਵੇਕਲਾ ਹੀ ਪ੍ਰਬੰਧ ਕੀਤਾ ਗਿਆ। ਜ਼ਿਲ੍ਹੇ ਦੇ ਹਰੇਕ ਕੰਸਟੀਚੁਐਂਸੀ ਦੇ ਇੱਕ ਪੋਲਿੰਗ ਬੂਥ 'ਤੇ ਗ੍ਰੀਨ ਬੂਥ ਬਣਾਇਆ ਗਿਆ, ਜਿਸ ਵਿੱਚ ਹਰੇਕ ਵੋਟਰ ਨੂੰ ਜਿਹੜਾ ਪੌਦਾ ਦਿੱਤਾ ਜਾਏਗਾ। ਇਸ ਦੇ ਨਾਲ ਉਹਨਾਂ ਨੂੰ ਉਤਸ਼ਾਹਿਤ ਕੀਤਾ ਜਾਂਦਾ ਹੈ ਕਿ ਵੀ ਗਰਮੀ ਦੇ ਪ੍ਰਕੋਪ ਨੂੰ ਘਟਾਉਣ ਲਈ ਪੌਦੇ ਲਾਉਣੇ ਬਹੁਤ ਜ਼ਰੂਰੀ ਹਨ। ਸਮੂਹ ਵੋਟਰਾਂ ਨੂੰ ਅਪੀਲ ਕਰਦਾ ਹਾਂ ਕਿ ਉਹ 1 ਜੂਨ ਨੂੰ ਆਪਣੀ ਵੋਟ ਦਾ ਜ਼ਰੂਰ ਇਸਤੇਮਾਲ ਕਰਨ।
ਤੁਸੀਂ 1 ਜੂਨ ਨੂੰ ਪੋਲਿੰਗ ਬੂਥ 'ਤੇ ਜ਼ਰੂਰ ਪਹੁੰਚਣਾ। ਇਸ ਲਈ ਮਾਨਯੋਗ ਜ਼ਿਲ੍ਹਾ ਚੋਣ ਅਫਸਰ ਕਮ ਡਿਪਟੀ ਕਮਿਸ਼ਨਰ ਸ਼੍ਰੀ ਮੁਕਤਸਰ ਸਾਹਿਬ ਜੀ ਸ਼੍ਰੀ ਹਰਪ੍ਰੀਤ ਸਿੰਘ ਸੂਦਨ ਸਾਹਿਬ ਜੀ ਦੀ ਅਗਵਾਈ ਵਿੱਚ ਜ਼ਿਲ੍ਹੇ ਦੇ ਅੰਦਰ ਪੈਂਦੇ ਚਾਰਾਂ ਵਿਧਾਨ ਸਭਾ ਹਲਕਿਆਂ ਵਿੱਚ ਸਾਰੇ ਢੁਕਵੇਂ ਇੰਤਜ਼ਾਮ ਬੂਥਾਂ 'ਤੇ ਤੁਹਾਡੀ ਸੁਰੱਖਿਆ ਦੇ ਵੀ ਕੀਤੇ ਗਏ ਨੇ ਔਰ ਤੁਹਾਡੇ ਉੱਥੇ ਛਾਂ ਦੇ ਜਾਂ ਪੀਣ ਦੇ ਪਾਣੀ ਦੇ ਛਬੀਲ ਦਾ ਵੀ ਪ੍ਰਬੰਧ ਕੀਤਾ ਗਿਆ। ਗਰਮੀ ਦੇ ਮੱਦੇਨਜ਼ਰ ਹੀਟ ਵੇਵ ਤੋਂ ਬਚਾਓ ਲਈ ਸਾਰੇ ਢੁਕਵੇਂ ਇੰਤਜ਼ਾਮ ਨੇ। ਸੋ ਆਪ ਸਭ ਨੂੰ ਅਪੀਲ ਹੈ ਕਿ ਕਿਰਪਾ ਤੁਸੀਂ 1 ਜੂਨ ਨੂੰ ਆਪਣੇ ਵੋਟ ਹੱਕ ਦਾ ਇਸਤੇਮਾਲ ਇੱਕ ਜ਼ਿੰਮੇਵਾਰੀ ਸਮਝ ਕੇ, ਇੱਕ ਫਰਜ਼ ਸਮਝ ਕੇ, ਇੱਕ ਡਿਊਟੀ ਸਮਝ ਕੇ ਜ਼ਰੂਰ ਕਰਨ ਲਈ ਪਹੁੰਚੋ।